ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਨੂੰ ਸਮਰਪਿਤ Haryana Sikh Gurdwara ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਧਮਤਾਨ ਸਾਹਿਬ (ਜੀਂਦ) ਵਿਖੇ ਸ਼ਤਾਬਦੀ ਸਮਾਗਮ ਮਨਾਏ ਜਾਣਗੇ, ਜਿਸ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ, ਜਿਸ ਸੰਬੰਧੀ ਮਾਨਯੋਗ ਪ੍ਰਧਾਨ ਸਾਹਿਬ ਅਤੇ ਉਹਨਾਂ ਦੀ ਟੀਮ ਗੁਰਦੁਆਰਾ ਧਮਤਾਨ ਸਾਹਿਬ ਪਹੁੰਚੀ। ਗੁਰਦੁਆਰਾ ਸਾਹਿਬ ਦੀ ਦਿੱਖ ਨੂੰ ਹੋਰ ਸੁੰਦਰ ਬਣਾਉਣ ਲਈ ਬਾਬਾ ਅਮਰੀਕ ਸਿੰਘ ਕਾਰ ਸੇਵਾ ਵਾਲਿਆਂ ਨੂੰ ਸੇਵਾ ਦਿੱਤੀ ਗਈ, ਜੋ ਸੇਵਾ ਨੌਂ ਅਕਤੂਬਰ ਨੂੰ ਆਰੰਭ ਹੋਵੇਗੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਚਰਨ ਛੋਹ ਪ੍ਰਾਪਤ ਗੁਰਦੁਆਰਾ ਧਮਤਾਨ ਸਾਹਿਬ ਵੀ ਇਕੱਠੇ ਹੋਏ ਹਾਂ, ਜਿੱਥੇ ਮਹਾਂਪੁਰਖ ਬਾਬਾ ਅਮਰੀਕ ਸਿੰਘ, ਸਾਡੇ ਮੈਂਬਰ ਹਰਵਿੰਦਰ ਸਿੰਘ ਮੈਂਟਾ ਜੀ, ਕਵਲਜੀਤ ਸਿੰਘ ਜਜਰਾਣਾ ਜੀ, ਸਾਡੇ ਸੈਕਟਰੀ ਸਾਹਿਬ ਗੁਰਲਾਲ ਸਿੰਘ, ਸਾਰੀ ਸੰਗਤ ਇਕੱਠੀ ਹੋਈ ਹੈ। ਅੱਜ ਅਸੀਂ ਇੱਥੇ ਬੜਾ ਸੁੰਦਰ ਲੰਗਰ ਹਾਲ ਬਣਾਉਣ ਲਈ ਬਾਬਾ ਜੀ ਨੂੰ ਅਪੀਲ ਕੀਤੀ ਹੈ, ਜਿਹਦਾ ਨੌਂ ਤਰੀਕ ਨੂੰ ਨੀਂਹ ਪੱਥਰ ਰੱਖਿਆ ਜਾਣਾ। ਇਸੇ ਤਰ੍ਹਾਂ ਹੀ ਮੰਡੀ ਦਾ ਸ਼ੈੱਡ ਬਣਾਉਣਾ ਹੈ, ਉਹ ਬੜਾ ਤਗੜਾ ਤੇ ਬਹੁਤ ਸੁੰਦਰ ਬਣਾਉਣਾ ਹੈ। ਇਸੇ ਤਰ੍ਹਾਂ ਹੀ ਕੜਾਹ ਪ੍ਰਸ਼ਾਦ ਦੇ ਕਾਊਂਟਰ ਨਵੇਂ, ਅਖੰਡ ਪਾਠ ਸਾਹਿਬਾਂ ਦੇ ਕਮਰੇ, ਬਹੁਤ ਸੋਹਣਾ ਸੁੰਦਰਤਾ ਬਣਾਉਣੀ ਹੈ ਪੂਰੀ। ਧੰਨ ਗੁਰੂ ਤੇਗ ਬਹਾਦਰ ਦੇ ਪਾਤਸ਼ਾਹ ਦੇ ਸਥਾਨ ਤੇ ਧਮਤਾਨ ਸਾਹਿਬ ਪੂਰੀ ਸੁੰਦਰਤਾ, ਵਧੀਆ ਨਵੀਂਕਰਨ ਕਰਨਾ ਹੈ। ਅੱਜ ਸਾਡੇ ਮੈਂਬਰ ਵੀ ਹਾਜ਼ਰ ਨੇ, ਸਾਡੇ ਸੈਕਟਰੀ ਵੀ ਹਾਜ਼ਰ ਨੇ, ਸਮੁੱਚੀ ਸਾਧ ਸੰਗਤ ਹਾਜ਼ਰ ਹੋਈ ਹੈ। ਬਾਬਾ ਅਮਰੀਕ ਸਿੰਘ ਜੀ ਆਏ ਸਨ ਵਿਸ਼ੇਸ਼ ਤੌਰ ਤੇ। ਸਾਰੀ ਸਾਡੀ ਮੀਟਿੰਗ ਹੋਈ ਹੈ, ਸਾਰਾ ਵਿਸ਼ੇਸ਼ ਤੌਰ ਤੇ ਕੰਮ ਵੇਖਿਆ ਗਿਆ ਹੈ, ਮਹਾਂਪੁਰਖਾਂ ਨੂੰ ਸੇਵਾ ਦਿੱਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਧਮਤਾਨ ਸਾਹਿਬ ਵਿਖੇ ਮਾਨਯੋਗ ਪ੍ਰਧਾਨ ਸਾਹਿਬ, ਸਾਡੇ ਮੈਂਬਰ ਸਾਹਿਬ ਮੰਟਾ ਜੀ, ਸਾਰੇ ਆਪਾਂ ਅੱਜ ਇੱਥੇ ਪਹੁੰਚੇ ਹਾਂ। ਮੈਂ ਧੰਨਵਾਦ ਕਰਨਾ ਆਪਣੀ ਟੀਮ ਦਾ, ਪ੍ਰਧਾਨ ਸਾਹਿਬ ਦਾ, ਕਿ ਇੱਥੇ ਅੱਜ ਨਵੇਂ ਲੰਗਰ ਹਾਲ ਦੀਆਂ ਤਿਆਰੀਆਂ ਵਾਸਤੇ ਇੱਕ ਸ਼ੈੱਡ ਦੀ ਕੀਤੀ ਹੈ ਤੇ ਇੱਥੇ ਇੱਕ ਨਵਾਂ ਜਿਹੜਾ ਸਾਡੀ ਫਸਲਾਂ ਜਿਹੜੀਆਂ ਸਾਡੀਆਂ ਹੁੰਦੀਆਂ ਨੇ, ਉਹਦੇ ਵਾਸਤੇ ਇੱਥੇ ਇੱਕ ਵੱਡਾ ਸ਼ੈੱਡ ਬਣਾ ਕੇ ਤਿਆਰ ਕੀਤਾ ਜਾਏਗਾ। ਕੜਾਹ ਪ੍ਰਸ਼ਾਦ ਦਾ ਨਵੇਂ ਕਾਊਂਟਰ ਦਾ ਜਿਹੜਾ ਹੈ, ਉਹ ਵੀ ਇੱਥੇ ਬਣਾਇਆ ਜਾਏਗਾ। ਉਹਦੇ ਨਾਲ ਨਾਲ ਸਾਰੇ ਇੱਥੇ ਜਿਹੜੀ ਜਗ੍ਹਾ ਹੈ ਸਾਡੀ ਅੰਦਰ, ਉਹਨੂੰ ਸਾਰੀ ਨੂੰ ਟਾਇਲ ਲਾ ਕੇ ਉਹ ਪੱਕਿਆ ਕੀਤਾ ਜਾਏਗਾ। ਮੈਂ ਧੰਨਵਾਦ ਕਰਨਾ ਪ੍ਰਧਾਨ ਸਾਹਿਬ ਦਾ, ਜਿਵੇਂ ਕਿ ਹੋਰ ਗੁਰਦੁਆਰਾ ਸਾਹਿਬਾਂ ਦੇ ਵਿੱਚ ਬੜੇ ਵੱਡੇ ਪੱਧਰ ਦੇ ਉੱਤੇ ਸੇਵਾਵਾਂ ਚੱਲ ਰਹੀਆਂ ਨੇ, ਅੱਜ ਧਮਤਾਨ ਸਾਹਿਬ ਨੌਵੀਂ ਪਾਤਸ਼ਾਹੀ ਮਹਾਰਾਜ ਜੀ ਦੇ ਸਥਾਨ ਦੇ ਉੱਤੇ ਬਾਬਾ ਅਮਰੀਕ ਸਿੰਘ ਜੀ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਵੱਡੀਆਂ ਸੇਵਾਵਾਂ ਕਰਨ ਵਾਸਤੇ ਜਾ ਰਹੇ ਹਾਂ ਤੇ ਗੁਰੂ ਸਾਹਿਬ ਜੀ ਕਿਰਪਾ ਕਰਨ, ਇਸੇ ਤਰ੍ਹਾਂ ਸਾਡੇ ਕੋਲੋਂ ਸੇਵਾਵਾਂ ਲੈਂਦੇ ਰਹਿਣ। ਸਾਰੀਆਂ ਸੰਗਤਾਂ ਦਾ ਜੀ ਆਇਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।